ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕਿਵੇਂ ਹੋ ਸਾਰੇ? ਵਧੀਆ, ਠੀਕ ਠਾਕ? ਤੇ ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਜੀ ਸਾਰਿਆਂ ਨੂੰ। ਤੇ ਆਪਾਂ ਨੂੰ ਨਾ ਇੱਕ ਵੀਰ ਨੇ ਕਮੈਂਟ ਕਰਿਆ ਸੀ, ਉਹ ਪੁੱਛਦੇ ਸੀ ਵੀ ਸਾਨੂੰ ਤੁਸੀਂ feed formule ਦੱਸੋ ਵੀ ਤੁਸੀਂ ਕਿਹੜੀ ਫੀਡ ਪਾਉਂਦੇ ਹੋ। ਅਸੀਂ ਨਾ ਵੀਰੇ ਫੀਡ ਬਣਵਾ ਕੇ ਲਿਆਉਣੇ ਹੁੰਦੇ ਆ, ਤੇ ਉਹਦੇ ਵਿੱਚ ਕਿਹੜਾ ਕਿਹੜਾ ਸਮਾਨ ਪਾਉਣੇ ਹੁੰਦੇ ਆ ਤੇ ਉਹ ਤੁਹਾਨੂੰ ਦੱਸ ਦਿੰਦੇ ਆ ਜੀ। ਤੇ ਉਹ 'ਚ ਆਪਾਂ ਪਵਾਈ ਆ ਜੀ ਇਕਵੰਜਾ ਕਿੱਲੋ ਮੱਕੀ ਪਵਾਈ ਆ, ਤੇ ਇੱਕ ਕੁਆਂਟਲ ਉਣੰਜਾ ਕਿੱਲੋ ਕਣਕ ਆ, ਤੇ ਚੌਕਰ ਪਵਾਇਆ ਪੰਜਾਹ ਕਿੱਲੋ, ਛੋਲਿਆਂ ਦਾ ਛਿਲਕਾ ਪੰਜਾਹ ਕਿੱਲੋ, ਛੋਲਿਆਂ ਦੀ ਚੂਰੀ ਪਵਾਉਣੀ ਹੁੰਦੇ ਆ ਜੀ ਪੱਚੀ ਕਿੱਲੋ, ਤੇ ਸੋਇਆਬੀਨ ਦੀ ਖਲ ਪੱਚੀ ਕਿੱਲੋ, ਸਰ੍ਹੋਂ ਦੀ ਖਲ ਪਝੱਤਰ ਕਿੱਲੋ, ਵੜੇਵਿਆਂ ਦੀ ਖਲ ਪੰਜਾਹ ਕਿੱਲੋ, ਤੇ ਸੀਰਾ ਹੋ ਗਿਆ ਪੰਦਰਾਂ ਕਿੱਲੋ, ਨਮਕ ਪੰਜ ਕਿੱਲੋ, ਮਿੱਠਾ ਸੋਡਾ ਵੀ ਪੰਜ ਕਿੱਲੋ, ਇੱਕ ਟੌਕਸਿਨ ਬਾਈਂਡਰ ਹੈ ਜੀ ਦੋ ਕਿੱਲੋ, ਤੇ ਕੁਛ ਜੀ ਲੇਬਰ ਦਾ ਖਰਚਾ ਹੋ ਜਾਂਦਾ ਇਹਨਾਂ ਦਾ, ਤੇ ਪੰਜ ਸੌ ਰੁਪਇਆ ਉਹ ਲੇਬਰ ਦਾ ਖਰਚਾ ਲੈਤਾ ਉਹਨਾਂ ਨੇ। ਤੇ ਅਸੀਂ ਨਾ ਕੁੱਲ ਇਹ ਬਣਵਾ ਕੇ ਲਿਆਂਦੀ ਸੀ ਅਠਾਰਾਂ ਹਜ਼ਾਰ ਤੇ ਸਾਢੇ ਅੱਠ ਸੌ ਦੀ ਫੀਡ। ਬਸ ਮਹੀਨੇ ਡੇਢ ਦੋ ਮਹੀਨੇ ਚੱਲਦੀ ਹੈ ਜੀ ਇੰਨੀ ਕੁ ਫੀਡ ਇਹ। ਤੇ ਦੇਖ ਲਓ ਜੀ, ਬਸ ਹੁਣ ਇਹ ਫੀਡ ਪਾਉਣੇ ਹੁੰਦੇ ਆ ਅਸੀਂ, ਕਿਉਂਕਿ ਜੀ ਦੂਜੀ ਅਸੀਂ ਕਦੇ ਪਾਈ ਨਹੀਂ, ਹੁਣ ਕਾਫੀ ਟਾਈਮ ਦੇ ਅਸੀਂ ਵੀ ਇਹੀ ਫੀਡ ਪਾਉਣੇ ਹੁੰਦੇ ਆ। ਤੇ ਵੀ ਇੱਕ ਮੱਝ ਨੂੰ ਕਿੰਨੀ ਪਾਉਣੇ ਆ, ਉਹ ਜੀ ਅਸੀਂ ਦੁੱਧ ਦੇ ਹਿਸਾਬ ਨਾਲ, ਜਿਵੇਂ ਕੋਈ ਚੌਦਾਂ ਕਿੱਲੋ ਵਾਲੀ ਹੈ ਤੇ ਉਹਨੂੰ ਪਾਉਣੇ ਆ ਜੀ ਸੱਤ ਕਿੱਲੋ, ਤੇ ਇੱਕ ਜਾਂ ਕੋਈ ਵੀ ਹੈ ਨਾ ਉਦੋਂ ਵੱਧ ਆ ਵੀ ਉਸ ਹਿਸਾਬ ਨਾਲ ਅੱਧ ਨਾਲ। ਤੇ ਮੈਂ ਤਾਂ ਹਜੇ ਫੇਰ ਵੀ ਥੋੜ੍ਹੀ ਜਿਹੀ ਕੰਜੂਸੀ ਕਰ ਜਾਂਦੀ ਹਾਂ, ਕਿਉਂਕਿ ਜੀ ਹਾਂ ਵੀ ਮੈਨੂੰ ਐ ਹੋ ਜਾਂਦਾ ਚੱਲ ਵੀ ਇੰਨੀ ਕਿਉਂ ਪਾਉਣੀ ਆ। ਤੇ ਸਾਡੇ ਆਪਣੇ ਪ੍ਰਭ ਦੇ ਡੈਡੀ ਉਹ ਪਾਉਂਦੇ ਨੇ ਜੀ ਤੋਲ ਕੇ, ਸਾਡੇ ਕੰਡਾ ਲਿਆਂਦਾ ਵਾ, ਉਹ ਵੀ ਅੱਜ ਤੁਹਾਨੂੰ ਦਿਖਾਉਣੇ ਆ ਜੀ। ਦੇਖੋ ਜੀ, ਉਹ ਤਾਂ ਇਹ ਕੰਡੇ ਤੇ ਤੋਲ ਕੇ ਪਾਉਂਦੇ ਹੁੰਦੇ ਨੇ ਫੀਡ ਨੂੰ। ਤੇ ਆਪਣੀ ਫੀਡ ਹੋ ਗਈ ਜੀ, ਆਹ ਸੀਗੀ, ਦਿਖਾਉਣੇ ਤੁਹਾਨੂੰ, ਆਹ ਫੀਡ ਹੈ ਜੀ। ਤੇ ਬਾਕੀ ਹੋ ਜਾਂਦਾ ਹਨਾ, ਅਸੀਂ ਦੋ ਮੱਝਾਂ ਨੂੰ ਵੀ ਆਹ ਮੇਰੀ ਲੇਟੀ ਭਿਉਂਤੀ ਹੋਈ ਹੈ ਜੀ, ਇਹ ਪਾ ਦਿੰਦੇ ਆ ਕੁਛ, ਇਹ ਇਹ ਵਜ਼ਨ ਹੋ ਜਾਂਦਾ ਜੀ, ਤਿੰਨ ਤਿੰਨ ਕਿੱਲੋ ਇਹ ਹੋ ਜਾਂਦੀ ਕੋਈ। ਤੇ ਬਸ ਜੀ ਹਾਂ, ਹੁਣ ਜਿਹੜੀ ਸੂਈ ਵੀ ਆ ਉਹਨੂੰ ਬਸ ਅਸੀਂ ਆਹੀ ਪਾਉਂਦੇ ਆ ਜੀ, ਇਕੱਲੀ ਖਲ ਪਾਉਣੇ ਹੁੰਦੇ ਆ ਹਜੇ, ਕਿਉਂਕਿ ਗਰਮੀ ਵਾਲੀ ਆ, ਉਹਦਾ ਹਜੇ ਵੀ ਵੀ ਜ਼ਿਆਦਾ ਉਹਦੀ ਖੁਰਾਕ ਸ਼ੁਰੂ ਨਹੀਂ ਕਰੀ। ਤੇ ਬਸ ਉਹੀ ਹੋ ਗਿਆ ਜੀ ਲੇਟੀ ਵੜੇਵਿਆਂ ਦੀ ਖਲ। ਤੇ ਆਹ ਆਪਣੀ ਸੂਣ ਵਾਲੀ ਆ ਮੱਝ, ਉਹ 'ਚ ਮਹੀਨਾ ਡੇਢ ਮਹੀਨਾ ਰਹਿ ਗਿਆ, ਉਹਦੇ ਵਾਸਤੇ ਬਣਵਾਈ ਵੀ ਆ ਫੀਡ ਇਹ। ਤੇ ਇੱਕ ਇਹ ਹੋ ਗਈ ਜੀ ਟਰਾਂਸਲੇਸ਼ਨ ਫੀਡ ਹੋ ਗਈ। ਤੇ ਦੇਖੋ ਜੀ, ਆਹ ਦੇਖੋ ਜੀ, ਇਹ ਲਿਆਂਦਾ ਹੋਇਆ ਮੱਝਾਂ ਨੂੰ ਨਵ੍ਹਾਉਣ ਵਾਸਤੇ ਆਪਾਂ ਨੇ ਬਰੱਸ਼। ਨਾਲੇ ਇਹਦੇ ਨਾਲ ਜੀ ਖੁਰਕ ਵਧੀਆ ਹੋ ਜਾਂਦੀ ਹੈ, ਵਧੀਆ ਆਰਾਮਦਾਰੀ ਨਾਲ ਖੜੀਆਂ ਰਹਿੰਦੀਆਂ ਜਦੋਂ ਨਵ੍ਹਾਉਣੇ ਆ, ਐਂ ਹੱਥ 'ਚ ਪੈ ਜਾਂਦਾ ਜੀ। ਦੇਖੋ ਜੀ, ਆਹ ਪਾਊਡਰ ਹੋ ਗਿਆ ਜੀ ਤੇ ਆਹ ਹੋ ਗਿਆ ਜੀ ਮੈਕਸ ਲਿਵ। ਇਹ ਲੀਵਰ ਦੀ ਕੋਈ ਸਾਫ਼ ਸਫਾਈ ਹੁੰਦੀ ਹੈ ਜੀ, ਵੀ ਉਹਦੇ ਵਾਸਤੇ ਆਪਾਂ ਪਾ ਦਿੰਦੇ ਹਾਂ, ਵੀ ਲੀਵਰ ਵਧੀਆ ਰਹਿੰਦਾ ਆ। ਹੁਣ ਆਪਣੀ ਮੱਝ ਜਿਹੜੀ ਸੂਣ ਵਾਲੀ ਹੈ, ਉਹਨੂੰ ਪਾਉਣੇ ਹੁੰਦੇ ਸ਼ਾਮ ਨੂੰ ਸਰ੍ਹੋਂ ਦਾ ਤੇਲ ਤੇ ਇਹ ਪਾਉਂਦੇ ਜੀ ਬੈਟਾਮੈਚ।
ਇੱਥੇ ਨਾ ਜੀ ਵੀਡੀਓ ਦੀ ਆਵਾਜ਼ ਥੋੜ੍ਹੀ ਜਿਹੀ ਕੱਟੀ ਗਈ ਸੀ।
ਹਾਂਜੀ, ਇਹਦੇ ਨਾਲ ਵੀ ਲੀਵੇ ਦੀ ਵੀ ਬਣਤਰ ਵਧੀਆ ਬਣਦੀ ਹੈ ਜੀ, ਵਧੀਆ ਬਣ ਜਾਂਦਾ ਲੀਵਾ।
ਤੇ ਇਹ ਨਾ ਜੀ ਬੈਟਾਮੈਚ ਪਾਉਣੇ ਹੁੰਦੇ ਆਪਾਂ ਮੱਝ ਨੂੰ ਲੀਟਰ, ਇੱਕ ਸਰ੍ਹੋਂ ਦਾ ਤੇਲ ਇਹ ਸ਼ਾਮ ਨੂੰ ਲੇਟੇ 'ਚ ਪਾਉਣੇ ਹੁੰਦੇ ਆ। ਤੇ ਆਹ ਹੈਗੀ ਜੀ ਕਟਰੂਆਂ ਵਾਸਤੇ, ਉਹਨਾਂ ਦੀ ਗਰੋਥ ਵਾਸਤੇ ਇੱਕ ਬੜਾ ਕਾਫ ਦਵਾਈ ਆ ਗਈ ਤੇ ਇੱਕ ਗਰੋਥ ਮੰਤਰਾ ਪਾਊਡਰ।
ਆਹ ਛੋਟੇ ਕੱਟੂਆਂ ਵਾਸਤੇ ਜੀ ਬੜਾ ਕਾਫ ਤੇ ਗਰੋਥ ਮੰਤਰਾ ਗਰੋਥ ਮੰਤਰਾ ਪਾਊਡਰ ਆ ਜੀ। ਇਹ ਤੇ ਦਵਾਈ ਹੈ ਜੀ, ਇਹ ਵੀ ਪਾਉਣੇ ਹੁੰਦੇ ਆ ਤੇ ਇਹਦੇ ਨਾਲ ਵੀ ਗਰੋਥ ਵਧੀਆ ਕਰਦੇ ਬੱਚਿਆਂ ਦੀ।
ਇਹਦੇ ਨਾਲ ਵੀ ਬੱਚਿਆਂ ਦੀ ਗਰੋਥ ਵਧੀਆ ਹੁੰਦੀ ਆ ਤੇ ਅਸੀਂ ਕਟਰੂਆਂ ਨੂੰ ਇਹੀ ਪਾਉਣੇ ਹੁੰਦੇ ਆ ਜੀ, ਤੇ ਬਹੁਤ ਵਧੀਆ ਰਿਜ਼ਲਟ ਨੇ ਜੀ ਇਹਦੇ।
ਰਿਜ਼ਲਟ ਇਹਨਾਂ ਇੱਕ ਹੈਗਾ ਗਾ ਇਹਨਾਂ ਦੀ ਫੀਡ।
ਤੇ ਹਾਂਜੀ।
ਤੇ ਬਾਕੀ ਤੁਹਾਨੂੰ ਜਿਹੜੀ ਸੂਣ ਵਾਲੀ ਮੱਝ ਦੀ ਹੈ, ਉਹਦੇ ਫੀਡ 'ਚ ਕੀ ਕੁਛ ਪਵਾਇਆ ਤੇ ਇਹ ਤੁਹਾਨੂੰ ਆਪਾਂ ਅਗਲੀ ਵੀਡੀਓ 'ਚ ਦੱਸਾਂਗੇ ਜੀ। ਓਕੇ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ। ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਕਰੋ ਜੀ ਸਬਸਕ੍ਰਾਈਬ। ਠੀਕ ਹੈ ਜੀ।